ਓ ਯਾਰ, ਇਹਦੇ ਲਵੇ ਇੱਕ ਤਾਂ ਕਨਾਲ ਜੀ ਆ, ਭੈਣ ਦੀ ਮਰਾ ਗਿਆ, 75 ਫੋਨ ਕਰਾਤੇ ਇਹਨੇ। ਇਹਨੂੰ ਖਤੌਨੀ ਨੰਬਰ ਕੱਢ ਕੇ ਖਾਸਰੇ ਨੰਬਰ 'ਚ ਪਾ ਦੋ, 300/2 ਕਰ ਦੋ।
ਇਹ ਮੈਨੂੰ ਲੱਗਦਾ ਤਾਂ ਮੈਨੂੰ ਭੁੱਲ ਹੀ ਗਿਆ। ਵੇ ਕੀੜੇ ਪੈਣਿਆ, ਮੈਨੂੰ ਤਾਂ ਨਾਲ ਲੈ ਜਾ।
ਗੱਲ ਸੁਣ ਲੈ ਨੀ ਮੇਰੀ ਇੱਕ, ਉੱਥੇ ਜਾ ਕੇ ਬਾਹਲਾ ਚਾਬਰ ਚਾਬਰ ਬੋਲੀ ਨਾ, ਤੈਨੂੰ ਦੱਸਾਂ ਮੈਂ, ਕਿਤੇ ਉਹਦਾ ਜਲੂਸ ਕਢਾ ਦੇ ਮੇਰਾ। ਜਿਵੇਂ ਮੈਂ ਕਹੂੰਗਾ ਉਵੇਂ ਚੱਲਣਾ ਤਾਂ ਠੀਕ ਆ। ਇੱਕ ਤਾਂ ਬੋਲਦੀ ਨਹੀਂ, ਮਿੰਟ 'ਚ ਰੁੱਸ ਪੈਂਦੀ ਆ। ਦੱਸ ਅੱਡਾ ਤੈਨੂੰ ਮੈਂ ਕੀ ਕਹਿੰਦਾ ਹੁਣ? ਬੋਲ ਤਾਂ ਪਾ। ਨਹੀਂ ਤੇਰੀ ਭੈਣ ਦੀ ਡਾਂਗ ਤੇਰੀ ਦੀ, ਉਹ ਕਿੱਧਰ ਗਈ? ਮੇਰਾ ਸਾਲਿਆ ਕਿੱਧਰ ਖਿੜਤੀ ਓਏ? ਕਿਤੇ ਉਹੀ ਤਾਂ ਨੀ ਇਹਦੇ ਮਿਰਗੀ ਮੁਰਗੀ ਦਾ ਦੌਰਾ ਪੈਂਦਾ, ਕਿਤੇ ਡਿੱਗ ਗਈ ਹੋਵੇ ਰਾਹ 'ਚ। ਮੈਂ ਵੀ ਕਹਾਂ ਮਹਾ ਜਵਾਬ ਜਿਹਾ ਦਿੰਦੀ ਨਹੀਂ, ਅੱਗੇ ਤਾਂ ਚਾਪਰ ਚਾਪਰ ਬੋਲਦੀ ਆ। ਮਗਰ ਦੇਖ ਕੇ ਆਉਣਾ ਓਏ। ਆ ਬੈਠੀ ਆ ਮੇਰੇ ਸਾਲੇ ਦੀ ਲੈ।
ਨਾ ਉੱਧਰ ਕੀ ਕਰਨ ਗਿਆ ਸੀ? ਉੱਧਰ ਤੇਰੀ ਮਾਂ ਬੈਠੀ ਆ।
ਮਾਂ ਬੈਠੀ ਆ, ਤੈਨੂੰ ਦੀਂਹਦਾ ਨਹੀਂ ਤੀ ਵੀ ਉੱਧਰ ਤੇ ਲੰਘੂਗਾ, ਮੂਹਰੇ ਖੜ ਜਾ।
ਚਪਰ ਚਪਰ ਬੋਲੀ ਜਾਂਦਾ।
ਚਾਪਰ ਚਾਪਰ।
ਮਾਰਤਾ ਮੈਨੂੰ ਇੱਥੇ ਬਿਠਾ ਕੇ।
ਮਾਰਤਾ, ਬੋਝ ਪਤਾ ਮੇਰੇ ਤੇ ਕਿੰਨਾ ਹੈਗਾ? ਸਾਰੇ ਪਟਵਾਰਖਾਨੇ ਦੀਆਂ ਰਜਿਸਟਰੀਆਂ ਦਾ ਮੇਰੇ ਤੇ ਬੋਝ ਆ। ਆਪ ਤਾਂ ਮੇਰਾ ਸਾਲਾ ਪਟਵਾਰੀ ਜਾਂ ਕੁਛ ਕਰਦਾ ਨਹੀਂ।
ਵੇ ਸਿੱਧਾ ਹੋ ਕੇ ਤੁਰਦਾ ਕਿ ਚੱਕਾਂ ਇੱਟਾਂ?
ਚੱਕਾਂ ਇੱਟਾਂ, ਇੱਟ ਦਾ ਡਰਾਬਾ ਜਿਹਾ ਦੇ ਦਿਆ ਕਰ ਮੈਨੂੰ, ਬਾਹਲਾ ਨਾ ਬੋਲਿਆ ਕਰ, ਤੈਨੂੰ ਦੱਸਾਂ ਮੈਂ।
ਵੇ ਤੈਨੂੰ ਤਾਂ ਘਰ ਜਾ ਕੇ ਦੇਖੂੰ, ਚੱਲ।
ਦੇਖੇਂਗੀ ਘਰ ਜਾ ਕੇ।
ਕਦੇ ਨੀ ਸਿੱਧੇ ਮੂੰਹ ਜਾਂਦਾ ਸਾਰੇ, ਜਦ ਦੇਖੋ ਬੁੜਬੁੜ ਕਰਦਾ ਜਾਊਗਾ।
ਭੈਣ ਦੀ, ਮੈਂ ਵੀ ਕਹਾਂ ਮੈਂ ਬੋਲਦੀ ਕਾਹਤੋਂ ਨਹੀਂ ਮਗਰ? ਤੂੰ ਮਾੜਾ ਜਿਹਾ ਉੱਥੇ ਆ ਜਾ ਮੂਹਰੇ, ਦੱਸ ਕਿੱਡੀ ਕੁ ਗੱਲ ਆ।
ਤੇਰੀ ਮਾਂ ਜੇ ਬਿਠਾਏਂਗਾ ਤਾਂ ਹੀ ਬੋਲੂੰਗੀ।
ਮਾਂ, ਮਾਂ ਤੱਕ ਨਾ ਜਾਈਂ, ਮੈਂ ਦੋ ਮਾਰੂ ਘਸਾੜ ਤੇ।
ਤੇਰੇ ਨਹੀਂ ਮਾਰੂੰਗੀ।
ਮਾਰੇਂਗੀ ਤੂੰ। ਉਹ ਲੰਘ ਜਾ ਭਾਈ।
ਜੁੱਤੀਆਂ ਨਾ ਖਾ ਲਈਂ, ਚੱਲ ਘਰੇ।
ਇੱਕ ਤਾਂ ਭੈਣ ਦੇ ਯਾਰ ਦੇ ਲੋਕ ਇਹੋ ਜਿਹੀਆਂ ਇਹੋ ਜਿਹੀਆਂ ਫਿਲਮਾਂ ਪਾਉਂਦੇ ਨੇ, ਬੰਦਾ ਕੀ ਦੇਖੇ ਕੀ ਛੱਡੇ।
ਇਸੇ ਦੀ ਲੈ ਲੈਨੇ ਆ ਹਨਾ।
ਹਾਂ, ਇੱਥੇ ਹੀ ਲੈ ਲੈ।
ਗਾਹਕ ਆ ਗਿਆ ਓਏ।
ਮੇਰਾ ਸਾਲਾ ਮੋਬਾਈਲ ਜਿਹਾ ਚੱਕੀ ਖੜਿਆ।
ਭਾਈ, ਅੰਗੂਰ ਕਿਵੇਂ ਲਾਏ ਆ?
ਤੁਹਾਡੇ ਤੋਂ ਬਾਹਰ ਆ ਮਾਲਕੋ, ਜਿਵੇਂ ਕਹੋਗੇ ਲਾ ਦਾਂਗੇ। ਹਾਂਜੀ, ਕੀ ਲੈਣਾ ਫਿਰ? ਮਿੱਠੇ ਅੰਬ ਲੈਣੇ ਆ ਕਿ ਖੱਟੇ ਅੰਗੂਰ ਲੈਣੇ ਆ?
ਮੇਰੇ ਸਾਲਾ, ਮੇਰੇ ਘਰ ਵਾਲੀ ਆ, ਮਸ਼ੂਕ ਨਹੀਂ ਹੈਗੀ। ਵੇਚਣੇ ਮੇਰੇ ਸਾਲੇ ਨੇ ਅਮਰੂਦ, ਗੱਲਾਂ ਪਟਿਆਲੇ ਵਾਲੇ ਮਹਾਰਾਜ ਵਾਲੀਆਂ। ਤੈਨੂੰ ਪਤਾ ਨਹੀਂ ਮੈਂ ਕਿਹੜੇ ਮਹਿਕਮੇ 'ਚ ਲੱਗਿਆ ਹੋਇਆ।
ਕਿਹੜੇ 'ਚ ਬਈ?
ਬੁਢਲਾਡੇ ਪਟਵਾਰੀ ਲੱਗਿਆ ਹੋਇਆ ਮੈਂ। ਇੱਕ ਅੱਧਾ ਸਾਈਨ ਇੱਧਰ ਉੱਧਰ ਗਲਤ ਕਰਤਾ ਨਾ, ਸਾਰੀ ਉਮਰ ਕਚਹਿਰੀਆਂ ਦੇ ਚੱਕਰ ਮਾਰਦਾ ਮਰ ਜਾਏਗਾ, ਤੈਨੂੰ ਦੱਸਾਂ ਮੈਂ। ਇੱਕ ਦਰਜਨ ਕੇਲੇ ਪਾ ਦੇ।
ਪਾ ਦਿੰਦਾ ਬਈ।
ਵਧੀਆ ਜੇ ਭਾਈ।
ਆ ਵਧੀਆ ਨੇ ਬਈ, ਦੇਖ ਲੈ।
ਪਾ ਪਾ।
ਜੀ, ਤੁਸੀਂ ਪਟਵਾਰੀ ਕਦੋਂ ਲੱਗ ਗਏ?
ਯਾਰ ਤੈਂ ਕੀ ਲੈਣਾ ਹੈ? ਮੈਂ ਕਦੋਂ ਮਰਜ਼ੀ ਲੱਗਾ ਪਟਵਾਰੀ, ਭਾਵੇਂ ਮੈਂ ਡੀਸੀ ਲੱਗਾ ਯਾਰ, ਤੈਨੂੰ ਕੀ? ਉਹੀ ਵਿੱਚ ਲੱਗ ਜਾਂਦੀਆਂ ਲੱਤਾਂ ਅਡਾਉਣ। ਮਾੜੀ ਮਾੜੀ ਗੱਲ ਤੇ ਸ਼ੱਕ ਕਰੀ ਜਾਊਗੀ, ਮਾੜੀ ਮਾੜੀ ਤੇ। ਤੈਂ ਦੱਸ ਕੀ ਲੈਣਾ? ਨਾਲੇ ਮੇਰੀ ਗੱਲ ਸੁਣ ਲੈ, ਹੁਣ ਆਪਾਂ ਜਾਵਾਂਗੇ ਉਧਰ ਚਾਚੇ ਦੀਆਂ ਕੁੜੀਆਂ ਕਣੀ ਨਾ ਵਗ ਜੀਂ, ਚੱਕ ਕੇ ਚੁੰਨੀ ਉਹਦੀ ਵਗ ਜਾਨੀ ਆ।
ਨਾਲੇ ਮੇਰਾ ਖਿਆਲ ਰੱਖ ਲਈ ਉੱਥੇ, ਕਿਤੇ ਮੈਂ ਇਕੱਲਾ ਬੈਠਾ ਰਹਾਂ, ਉੱਥੇ ਬੋਰ ਹੋਈ ਜਾਵਾਂ, ਮੈਂ ਤਾਂ ਉਹਦੀ ਭੱਜ ਆਉਂਗਾ ਨਹੀਂ।
ਖਿਆਲ ਰੱਖਣ ਵਾਸਤੇ ਵੀਰੇ ਉਹਨਾਂ ਹੈ ਤਾਂ ਗਏ ਆ।
ਆ ਮੈਂ ਜਾਣਦਾ ਤੇਰੇ ਵੀਰੇ ਹੋਰਿਆਂ ਨੂੰ, ਮੇਰੇ ਸਾਲੇ ਪੀ ਜਾਣਗੇ ਸਪਰਾਈਟ ਦੀਆਂ ਬੋਤਲਾਂ, ਕਹਿਣਗੇ ਘਰ ਦੀ ਕੱਢੀ ਪੀਂਦੇ ਆ, ਪਚਦੀ ਉਹਨਾਂ ਦੇ ਘਰ ਦੀ ਕੱਢੀ, ਮਲੰਗ ਤੇਰੇ ਵੀਰੇ ਨੇ।
ਵੇ ਜ਼ਿਆਦਾ ਨਾ ਬੋਲ, ਤੇਰੇ ਵਾਂਗੂ ਫੁਕਰੀਆਂ ਤਾਂ ਨਹੀਂ ਮਾਰਦੇ, ਲੱਗਿਆ ਹੋਵੇ ਮੁੰਸੀ ਦੱਸਦਾ ਪਟਵਾਰੀ।
ਤੈਂ ਕੀ ਲੈਣਾ ਯਾਰ, ਮੈਂ ਕੁਛ ਮਰਜ਼ੀ ਲੱਗਾ, ਪੂਰੀ ਲਾ ਦੂੰਗਾ ਮੈਂ ਤੈਨੂੰ। ਹਾਂ, ਲਾ ਦੂੰਗਾ।
ਐਵੇਂ ਕਿਵੇਂ ਲਾ ਦੂੰਗਾ?
ਨਾਲੇ
ਨਾਲੇ ਬਾਪੂ ਨਾਲ ਸਾਹਮਣੇ ਜਾ ਕੇ ਜ਼ਿਆਦਾ ਨਾ ਬੋਲੀ, ਉਹਨਾਂ ਨੂੰ ਸਭ ਪਤਾ ਤੂੰ ਪਟਵਾਰੀ ਲੱਗਿਆ ਕੀ ਲੱਗਿਆ।
ਮੈਂ ਜਾਣਦਾ ਤੇਰੇ ਬਾਪੂ ਹੋਰਾਂ ਨੂੰ। ਨਾਲੇ ਮੇਰੀ ਗੱਲ ਸੁਣ ਲੈ, ਗੱਲ ਜੀ ਕਿਸੇ ਲਈ ਮੈਂ ਦੱਸੀ ਨਾ, ਮੈਂ ਉੱਥੇ ਛੱਡ ਕੇ ਭੱਜ ਆਉਂਗਾ।
ਤੇਰੇ ਪੇਕਿਆਂ ਤੇ ਜਾਣਾ ਹੋਵੇ ਮੌਤ ਪੈ ਜਾਂਦੀ ਇਹਨੂੰ।
ਮੌਤ ਪੈ ਜਾਂਦੀ ਆ। ਹੁਣ ਤਾਂ ਮਹੀਨਾ ਦਾ ਹੋ ਗਿਆ ਤੀ, ਹੁਣ ਤੇਰੇ ਸੱਪ ਲੜ ਗਿਆ, ਹੁਣ ਫੇਰ ਮਿਲਾ ਕੇ ਲਿਆ, ਫੇਰ ਮਿਲਾ ਕੇ ਲਿਆ। ਦੱਸ ਤੇਰੇ ਕੀ ਨਾਗ ਲੜਦਾ? ਮੇਰੇ ਸਾਲੇ ਦਾ ਹੋਈ ਕੀ ਜਾਂਦਾ ਇਹ? ਨਾ ਮੈਨੂੰ ਐਂ ਦੱਸ ਨੀ,
ਹੁਣ ਕੀ ਹੋ ਗਿਆ?
ਪਹਿਲਾਂ ਖੜ ਜਾ, ਤੈਨੂੰ ਮੈਂ ਦੱਸਦਾ ਹੁਣ ਕੀ ਹੋਗਾ। ਪਹਿਲਾਂ ਤਾਂ ਮੈਨੂੰ ਐਂ ਦੱਸ, ਉਹ ਮੁੰਡਾ ਕੌਣ ਸੀਗਾ ਜਿਹੜਾ ਐਂ ਐਂ ਜੇ ਕਰਦਾ ਸੀਗਾ?
ਉਹ ਤਾਂ ਮੇਰੇ ਪਿੰਡ ਦਾ ਮੁੰਡਾ ਮੇਰੇ ਨਾਲ ਪੜਦਾ ਸੀ।
ਫਿਰ ਆ ਕੀ ਕਰਦਾ ਸੀ ਉਹ?
ਮੈਨੂੰ ਕੀ ਪਤਾ ਕੀ ਕਰਦਾ ਸੀ,
ਨਾ ਹਜੇ ਤੈਨੂੰ ਪਤੀ ਨਹੀਂ ਹੈਗਾ, ਕਰਦਾ ਤਾਂ ਤੇਰੇ ਕਣੀ ਸੀ।
ਮੈਨੂੰ ਕੀ ਪਤਾ ਹੁਣ ਕੀ ਕਰੀ ਜਾਂਦਾ।
ਤੂੰ ਰਹਿਣ ਦੇ, ਰਹਿਣ ਦੇ, ਮੈਂ ਤੈਨੂੰ ਦੱਸਤੀ ਗੱਲ, ਕੋਈ ਗੱਲਬਾਤ ਹੋਊਗੀ ਤੇਰੀ।
ਵੇ ਐਵੇਂ ਕਿਉਂ ਮੇਰੇ ਤੇ ਦੂਸ਼ਣ ਲਾਈ ਜਾਂਦਾ?
ਲਾਈ ਜਾਂਦਾ ਦੂਸਣਾ। ਭੈਣ ਦੀ ਮਰਾਗਾ ਰਤੀਏ ਤੋਂ ਤੁਰਿਆ, ਕਿਸੇ ਨੇ ਨਹੀਂ ਕਰਿਆ, ਜਦੋਂ ਤੇਰੇ ਪਿੰਡ 'ਚ ਵੜ ਗਿਆ ਆਏ ਆਏ ਪਤਾ ਨਹੀਂ ਕੀ ਆ ਇਹ। ਮੈਨੂੰ ਸਿੱਧੀ ਹੋ ਕੇ ਦੱਸ ਦੇ ਕੀ ਗੱਲ ਹੈਗੀ ਐ ਮੈਂ ਤੈਨੂੰ ਦੱਸ।
ਬੇ ਤੂੰ ਸਿੱਧਾ ਹੋ ਕੇ ਘਰ ਚੱਲ, ਤੂੰ ਤਾਂ ਮੇਰਾ ਸਿਰ ਦੁਖਣ ਲਾਤਾ।
ਲਾ ਤਾ ਸਿਰ ਦੁਖਣਾ। ਚੱਲ ਤੂੰ ਘਰੇ ਚੱਲ, ਤੈਨੂੰ ਮੈਂ ਦੱਸਦਾ
ਪਤਾ ਨਹੀਂ ਹੋਈ ਕੀ ਜਾਂਦਾ,
ਹੋਈ ਕੀ ਜਾਂਦਾ। ਹੋਊਗਾ ਹਜੇ ਤਾਂ ਬਹੁਤ ਕੁਝ ਹੋਊ, ਤੈਨੂੰ ਦੱਸਦੀ ਗੱਲ ਆ।
ਜਦੋਂ ਦਾ ਘਰੋਂ ਚੱਲਿਆ ਹੀ ਕਲੇਸ਼ ਚੱਲੀ ਜਾਂਦਾ।
ਕਲੇਸ਼ ਚੱਲੀ ਜਾਂਦਾ। ਮੈਂ ਮਾੜਾ ਚੱਲ
ਆ ਗਈ ਮੇਰੀ ਧੀ।
ਹਾਂ ਵਧੀਆ।
ਮੈਂ ਤਾਂ ਤੜਕੇ ਦੀ ਡਿੱਕਣ ਲੱਗ ਰਹੀ ਹਾਂ ਪੁੱਤ, ਤੂੰ ਲੇਟ ਹੀ ਹੋ ਗਈ ਅੱਜ।
ਕੀ ਕਰਾਂ ਬੀਬੀ, 20 ਦੀ ਸਪੀਡ ਤੇ ਤਾਂ ਮੋਟਰਸਾਈਕਲ ਲੈ ਕੇ ਆਉਂਦਾ।
ਆਹੋ ਹੁੰਦਾ ਬੀੜੀ ਤੇ ਲੈ ਕੇ ਨਾ ਡੀਸੀ ਆ ਮੈਂ, ਬੁਢਲਾਡੇ ਪਟਵਾਰੀ ਦੇ ਮੁਨਸ਼ੀ ਲੱਗਿਆ ਹੋਇਆ ਮੈਂ, 2 ਸਾਲ ਹੋ ਗਏ, ਹੀ ਨਹੀਂ ਪਤਾ ਲੱਗਿਆ ਹਜੇ ਤੱਕ ਤੈਨੂੰ।
ਲੈ ਮੇਰਾ ਡੀਸੀ ਪੁੱਤ ਆ ਗਿਆ ਫਿਰ। ਪਤਾ ਹੈ ਪੁੱਤ ਮੈਨੂੰ, ਤੂੰ ਪਟਵਾਰੀ ਲੱਗਿਆ।
ਪਤਾ ਤੈਨੂੰ ਪਟਵਾਰੀ ਲੱਗਿਆ, ਫੇਰ ਪਟਵਾਰੀ ਕਹਿ।
ਕੀ ਗੱਲ ਕੁੜੇ ਪ੍ਰੀਤ, ਇਹ ਪ੍ਰਾਹੁਣਾ ਬੜਾ ਤਪਿਆ ਫਿਰਦਾ ਸੀ।
ਪਤਾ ਨਹੀਂ ਬੀਬੀ, ਪਤਾ ਨਹੀਂ ਅੱਜ ਇਹਨੂੰ ਕੀ ਸੁੰਡੀ ਚੜੀ ਹੋਈ ਆ, ਸਵੇਰ ਦਾ ਐਂ ਗਾਲਾਂ ਕੱਢੀ ਜਾਂਦਾ। ਹੋਰ ਬੀਬੀ ਘਰੇ ਸਾਰੇ ਠੀਕ ਆ?
ਸਾਰੇ ਠੀਕ ਨੇ ਪੁੱਤ।
ਪਾਪਾ ਕਿੱਥੇ ਆ?
ਪਾਪਾ ਤੇਰਾ ਰਾਤੀ ਪਾਣੀ ਤੇ ਗਿਆ ਸੀਗਾ, ਸੁੱਤਾ ਪਿਆ।
ਅੱਛਾ, ਪਾਪਾ ਤਾਂ ਸੁੱਤਾ ਪਿਆ।
ਸੁਣਿਓ, ਪ੍ਰੀਤ ਆਈ ਆ ਆਪਣੀ।
ਹਾਂ, ਅੱਛਾ,
ਸਤਿ ਸ਼੍ਰੀ ਅਕਾਲ ਪਾਪਾ ਜੀ।
ਠੀਕ ਹੈ। ਹੋਰ ਠੀਕ ਠਾਕ ਹੋ ਬਈ?
ਹਾਂਜੀ ਸਾਰੇ ਵਧੀਆ,
ਤੇਰੇ ਸਾਰਾ ਠੀਕ ਨੇ?
ਆਈ ਆ ਆਪਣੀ।
ਤੁਸੀਂ ਦੱਸੋ ਕਿਵੇਂ ਆ?
ਮੈਂ ਵੀ ਠੀਕ ਹਾਂ।
ਅੱਖਾਂ ਠੀਕ ਨੇ ਹੁਣ?
ਪ੍ਰਾਹੁਣਾ ਪਿੱਛੇ ਮੈਂ ਪਾਣੀ ਲਿਆਉਂਦੀ ਹਾਂ।
ਹਾਂ।
ਅੱਛਾ, ਪੈ ਗਿਆ ਫਰਕ ਦਵਾਈ ਨਾਲ ਹੈ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਵਧੀਆ ਵਧੀਆ, ਸਾਰੇ ਵਧੀਆ, ਤੂੰ ਸੁਣਾ?
ਹੋਰ ਘਰ ਪਰਿਵਾਰ ਠੀਕ ਆ ਸਾਰੇ? ਹਾਂਜੀ ਵਧੀਆ।
ਵੱਡਾ ਵੀਰਾ ਕਿੱਥੇ ਆ?
ਉਹ ਵੱਡੇ ਵੀਰੇ ਦਾ ਭੈਣੇ ਤੈਨੂੰ ਪਤਾ ਤਾਂ ਹੈਗਾ, ਸਾਰਾ ਦਿਨ ਅੰਦਰ ਹੀ ਵੜਿਆ ਰਹਿੰਦਾ।
ਹੋਰ ਪ੍ਰਾਹੁਣੇ ਠੀਕ ਹੈ?
ਮੈਂ ਹੁਣੀ ਲਿਆਉਣਾ ਬੁਲਾ ਕੇ।
ਠੀਕ ਆ,
ਅੱਛਾ,
ਉਹ ਪ੍ਰਾਹੁਣਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਠੀਕ ਹੋ?
ਉਹ ਠੀਕ ਆ ਠੀਕ ਆ, ਕੁਛ ਨਹੀਂ ਹੋਇਆ ਬਸ।
ਕਿਵੇਂ ਤਪੇ ਜੇ ਫਿਰਦੇ ਹੋ? ਲੇਟ ਜੇ ਹੋਗੇ ਨਾਲੇ।
ਲੇਟ ਨੂੰ ਯਾਰ ਜਹਾਜ਼ ਦਿੱਤਾ ਤੇ ਤੁਸੀਂ ਮੋਟਰਸਾਈਕਲ ਤੇ ਆਇਆ, ਰਤੀਏ ਤੋਂ ਕਿੰਨਾ ਟਾਈਮ ਹੋ ਗਿਆ ਤੁਰੇ ਨੂੰ, ਹੌਲੀ ਹੌਲੀ ਆਵਾਂਗੇ।
ਪ੍ਰਾਹੁਣਾ ਜੀ ਫਿਰ ਗੁੱਸਾ ਕਿਉਂ ਕਰਦੇ ਹੋ? ਜੇ ਜੀ ਸਾਡੇ ਗੁੰਜਾਇਸ਼ ਦੀ ਮੋਟਰਸਾਈਕਲ ਲੈ ਕੇ ਦੇਤਾ, ਨਾਲੇ ਹੁਣ ਗੁੰਜਾਇਸ਼ ਚ ਹੋਣ ਵਾਲਾ ਮੈਂ ਆਈਲੈਟਸ ਦਾ ਪੇਪਰ ਦੇਤਾ, ਹੋ ਸਕਦਾ ਤੁਹਾਨੂੰ ਆਉਂਦੇ ਸਾਲ ਨੂੰ ਮੈਂ ਜਹਾਜ਼ ਦੀ ਝੂਟੀ ਦਵਾ ਦਾਂ। ਹਾਂ,
ਕਿਹੜਾ ਦਵਾਏਗਾ ਹੈਲੀਕਾਪਟਰ ਤੇ ਝੂਟਾ ਤੂੰ? ਬਹਿ ਜਾ ਬਹਿ ਜਾ।
ਕਿਵੇਂ ਪ੍ਰਾਹੁਣਿਆ?
ਠੀਕ ਆ ਵਧੀਆ।
ਬਾਪੂ ਤੂੰ ਕਿਉਂ ਬੈਠਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਅੰਦਰ ਬਹਿ ਜਾ, ਜਾ ਕੇ ਪੈ ਜਾ ਏਸੀ ਥੱਲੇ, ਰਾਤ ਪਾਣੀ ਦੀ ਵਾਰੀ ਦੇ ਦੀ।
ਕਿਹੜਾ ਪਊ ਏਸੀ ਥੱਲੇ, ਇੱਥੇ ਹੀ ਪਾ ਦੋ ਇਹਨੂੰ।
ਹੋਰ ਪ੍ਰਾਹੁਣਾ ਠੀਕ ਹੈ?
ਵਧੀਆ ਵਧੀਆ। ਇਹ ਸਾਲਿਆਂ ਨੇ ਜਲੂਸ ਕੱਢ ਕੇ। ਮੈਂ ਨਹੀਂ ਪੀਂਦਾ ਯਾਰ ਪਾਣੀ ਪੂਣੀ, ਪਰਾਂ ਲੈ ਜਾਓ ਜਾ ਕੇ ਇਹਨੂੰ।
ਕੀ ਗੱਲ ਹੋ ਗਈ?
ਗੱਲ ਕੀ ਹੋ ਗਈ? ਪਹਿਲਾਂ ਨੂੰ ਐ ਪੁੱਛੋ ਤੁਹਾਡੀ ਕੁੜੀ ਦੇ ਯਾਰ ਕਿੰਨੇ ਨੇ।
ਕੀ ਬੋਲਦਾ? ਮੂੰਹ ਸੰਭਾਲ ਕੇ ਬੋਲ, ਥੱਪੜ ਮਾਰੂ ਕੰਨ ਤੇ।
ਉਹ ਨਾ ਬਾਈ, ਬਹਿ ਜਾ ਬਹਿ ਜਾ।
ਥੱਪੜ ਥੱਪੜ ਨਾ ਮਾਰੀ, ਤੈਨੂੰ ਪਤਾ ਨਹੀਂ ਮੇਰੀ ਗੱਡੀ ਚੜਾਈ ਆ ਗਈ, ਕਿੰਨੇ ਅਫਸਰਾਂ ਨਾਲ ਰਹਿਣਾ। ਭਗਵੰਤ ਮਾਨ ਦਾ ਸਿੱਧਾ ਨੰਬਰ ਆ ਮੇਰੇ ਕੋਲ।
ਉਹ ਪ੍ਰਾਹੁਣਿਆ ਗੱਲ ਤਾਂ ਦੱਸ ਦੇ ਕੀ ਹੋ ਗਈ, ਕਿਉਂ ਭੜਕਿਆ ਫਿਰਦਾ?
ਗੱਲ ਹੋ ਗਈ, ਇਹਨੂੰ ਐ ਪੁੱਛ, ਰਤੀਏ ਤੋਂ ਆਉਂਦੇ ਤੇ ਰਤੀਏ ਤੋਂ ਮਾਂ ਦਾ ਪੁੱਤ ਕਿਸੇ ਨੇ ਕੋਈ ਇਸ਼ਾਰਾ ਨਹੀਂ ਕੀਤਾ। ਜਦੋਂ ਤੁਹਾਡੇ ਪਿੰਡ 'ਚ ਵੜ ਗਏ, ਕੋਈ ਆਏ ਐ ਕੋਈ ਆਏ ਐ, ਤੁਹਾਡੇ ਪਿੰਡ ਦੇ ਤਾਂਸ ਖੇਡਦੇ ਤੇ ਬੁਰੇ ਸਾਰੇ ਖੜੇ ਹੋ ਕੇ ਆਏ ਐ ਲਾਗੇ ਕਰਨ। ਪੁੱਛੋ ਇਹਨੂੰ,
ਕੀ ਕਹਿੰਦਾ ਨੀ ਕੁੜੀ ਇਹ ਹੈ?
ਵੀਰੇ ਮੈਨੂੰ ਕੀ ਪਤਾ ਕੀ ਕਹੀ ਜਾਂਦਾ।
ਆ ਕੀ ਕਹਿ ਰਿਹਾ ਫਿਰ? ਐ ਕਰਦੇ ਦੀ ਕੋਈ ਮਰੀ ਜਾਂਦਾ ਇਹ
ਉਹ ਚੱਲ ਤੂੰ ਖੜ
ਪੁੱਛੋ ਮੈਂ ਝੂਠ ਬੋਲਦਾ? ਮੈਂ ਮਾੜਾ
ਹੈ?
ਉਹ ਬਾਈ ਕਿਉਂ ਤੂੰ ਕੁੜੀ ਤੇ ਚੜੀ ਜਾਂਦਾ ਯਾਰ?
ਆ ਜਲੂਸ ਕਢਾ ਰੱਖੇ ਇਹਨਾਂ ਨੇ।
ਬਸ ਚੁੱਪ ਚੁੱਪ, ਤੂੰ ਅੰਦਰ ਵਗ ਜਾ ਯਾਰ, ਮੈਂ
ਕੋਈ ਕਾਣ ਪੀਣ
ਜਾ ਅੰਦਰ।
ਬਾਹਰਲੇ ਗੱਲ, ਤੂੰ ਅੰਦਰ ਵਗ, ਤੂੰ ਅੰਦਰ ਵਗ ਜਾ ਯਾਰ।
ਹੋਣੀ ਤਾਂ ਹੀ ਐ ਕਰਦੇ ਨੇ। ਹਾਂ।
ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਕਿਉਂ ਤੁਸੀਂ ਝੱਟ ਝੱਟ ਮੰਗਣੀ ਪੱਟ ਵਿਆਹ ਦਰ ਤਾਂ ਰਿਸ਼ਤੇਦਾਰ ਕਿਉਂ ਘੱਟ ਛੱਡਦੇ ਤੇ ਮੈਨੂੰ ਹੁਣ ਪਤਾ ਲੱਗਿਆ।
ਹੋਰ ਆ ਵੀ ਕਦੇ ਦਾ ਕੁੜੀ ਵੱਲ ਦਾ ਹੋ ਜਾ ਕਰ। ਉਹ ਪ੍ਰਾਹੁਣਿਆ,
ਹੁਣ ਪਤਾ ਲੱਗਿਆ ਕਾਨ ਮੀਣ ਤੀ ਕੋਈ ਖਬਰ ਕਿਹਦੇ ਕਿਹਦੇ ਲਵ ਲੈਟਰ ਫੜਦੀ ਰਹੀ ਆ।
ਉਹ ਪ੍ਰਾਹੁਣਿਆ ਗੱਲ ਸੁਣ, ਕਾਣ ਬੀਣ ਕੋਈ ਨਹੀਂ, ਸਾਡੇ ਦੋਹਾਂ ਭਾਈਆਂ ਨੇ ਸਾਰਾ ਪਿੰਡ ਸਹੁੰ ਚੱਕ ਜਾਂਦਾ, ਕੋਈ ਅਗਲਾ ਐ ਨਹੀਂ ਕਹਿੰਦਾ ਵੀ ਹਾਂ ਉਂਗਲ ਕਰਕੇ ਦਿਖਾਵੇ ਸਾਡੇ ਕੰਨੀ।
ਉਂਗਲ ਕਰਕੇ ਦਿਖਾਵੇ। ਮੈਂ ਤਾਂ ਰਾਹ 'ਚ ਜਾਣ ਕੇ ਨਹੀਂ ਬੋਲਿਆ, ਮੈਂ ਕਿਹਾ ਜਲੂਸ ਨਿਕਲੂ ਆਪਦੇ, ਮੈਂ ਕਿਹਾ ਢਿੱਡ 'ਚ ਕੱਪੜਾ ਚੱਕਿਆ ਨੰਗਾ ਹੁੰਦਾ। ਮੈਂ ਤਾਂ ਇੱਥੇ ਆ ਕੇ ਹੁਣ ਦੱਸ ਦੇ ਕੀ ਗੱਲਬਾਤ ਤੀ, ਉਹ ਆਇਆ ਕੀ ਕਰਦਾ ਤੀ,
ਕੌਣ ਤੀ ਮੈਨੇ?
ਕੌਣ ਤੀ?
ਵੀਰੇ ਉਹ ਤਾਂ ਪੰਡਤਾਂ ਦਾ ਮੁੰਡਾ ਸੀ, ਉਹ ਮੇਰੇ ਨਾਲ ਕਲਾਸ 'ਚ ਪੜਦਾ ਸੀ।
ਹੋ ਲੈ, ਉਹ ਪ੍ਰਾਹੁਣਿਆ ਉਹਦਾ ਸਾਡੇ ਘਰੇ ਆਉਣੀ ਜਾਣੀ ਆ ਮੁੰਡੇ ਦੀ, ਸੁੱਖ ਨਾਲ ਘਰ ਵਾਲਾ ਕੰਮ ਆਪਣਾ।
ਫਿਰ ਜੇ ਆਉਣੀ ਜਾਣੀ ਆਇਆ ਹੀ ਕਰੂਗਾ
ਓਏ ਐ ਐ ਤੈਨੂੰ ਹੀ ਭੁਲੇਖਾ ਪੈ ਗਿਆ ਹੋਊ ਕੋਈ।
ਨਾ। ਮੈਨੂੰ ਅੱਖਾਂ ਮੇਰੇ ਮੋਤੀਆ ਉਤਰਿਆ, ਬੁੱਟਰਾਂ ਤੋਂ ਲਈ ਚ ਪਵਾਇਆ ਨਾ ਮੈਂ, ਭੁਲੇਖਾ ਪੈ ਗਿਆ ਪੁੱਛੇ ਨੂੰ। ਬਲੱਡ ਵਧਾ ਰੱਖਿਆ ਮੇਰਾ, ਸਾਜਲੀ ਤੋਂ ਤੁਰਿਆ ਮੈਂ ਕੇਲੇ ਲੈ ਕੇ। ਪਹਿਲਾਂ ਰਤੀਏ ਤੋਂ ਕਿਸੇ ਨੇ ਨਹੀਂ ਮਾਂ ਦੇ ਪੁੱਤ ਨੇ ਕਿਹਾ ਓਏ ਐ ਸਲੂਟ ਮਾਰਨਾ ਵੀ ਪਟਵਾਰੀ ਦਾ ਮੁਨਸ਼ੀ ਜਾਂਦਾ, ਇੱਥੇ ਆ ਕੇ ਹੋਰ ਹੀ ਜਾਂਦਾ, ਕੋਈ ਆਏ ਐ ਕੋਈ ਆਏ ਐ, ਕੀ ਆਏ ਚੱਕਰਾ?
अरे कहना क्या चाहते हो?
ਕੀ ਗੱਲ ਹੈ ਭੈਣੇ, ਸਹੀ ਸਹੀ ਦੱਸ।
ਵੀਰੇ ਸੱਚੀ ਸੌਂ ਲੱਗੇ ਕੋਈ ਗੱਲ ਨਹੀਂ ਹੈਗੀ, ਇਹਨੂੰ ਤਾਂ ਐਵੇਂ ਕੋਈ ਗਲਤਫਹਿਮੀ ਹੋ ਗਈ।
ਗਲਤ ਮੈਂ ਮਾੜਾ, ਮੈਂ ਮਾੜਾ।
ਉਹ ਚੱਲ ਪ੍ਰਾਹੁਣਿਆ ਠੰਡਾ ਰਹਿ, ਠੰਡਾ। ਮੈਂ ਇੱਕ ਮਿੰਟ ਬਾਈ ਨੂੰ ਲੈ ਕੇ ਆਉਣਾ।
ਭਾਈ ਨੂੰ ਕਿਹਨੂੰ ਮਰਜ਼ੀ ਲਿਆ ਯਾਰ, ਮੈਂ ਤਾਂ ਨਿਮੇੜ ਕੇ ਜਾਊ ਅੱਜ।
ਬਾਈ ਉਹ ਬਾਈ, ਉਹ ਤੂੰ ਮੇਰੇ ਨਾਲ ਜਿਹੜੀ ਖੁੰਦਕ ਹੈਗੀ ਆ ਬਾਅਦ ਚ ਕੱਢ ਲਈ, ਪਹਿਲਾਂ ਉਹਨੂੰ ਸਾਂਭੀ ਆਪਾਂ ਜਾ ਕੇ, ਉਹ ਕੁੜੀ ਰੋਈ ਜਾਂਦੀ ਆ ਵਿਚਾਰੀ।
ਫਿਰ ਮੈਂ ਕੀ ਕਰਾਂ ਜੇ ਰੋਈ ਜਾਂਦੀ ਐ? ਲੱਛਣ ਕਰਦੀ ਐ ਤਾਂ ਹੀ ਰੋਂਦੀ ਐ।
ਉਹ ਫਿਰ ਹੋਰ ਤਾਂ ਆਪਾਂ ਨੂੰ ਹੀ ਕਰਨਾ ਪਊ।
ਨਾ ਪ੍ਰਾਹੁਣਾ ਝੂਠ ਬੋਲਦਾ ਹੋਣਾ, ਕਰਦੀ ਹੋਣੀ ਇਹੋ ਜਿਹੇ ਲੱਛਣ।
ਉਹ ਕਦੇ ਤਾਂ ਕੁੜੀ ਕੰਨੀ ਦਾ ਹੋ ਜਾ ਕਰ, ਮਸਾਂ ਮਹੀਨੇ ਦੋ ਮਹੀਨੇ ਬਾਅਦ ਮਿਲਣ ਆਉਂਦੀ ਆ ਉਹ।
ਨਾ ਤੂੰ ਮੈਨੂੰ ਐਂ ਦੱਸ ਓਏ, ਆ ਮੇਰੇ ਸਾਲ ਦਾ ਬਾਹਮਣਾ ਦਾ ਮੁੰਡਾ ਆਪਣੇ ਘਰੇ ਕਰਨ ਕੀ ਆਉਂਦਾ ਐ?
ਓਏ ਯਾਰ ਦੋਸਤ ਆ ਜਾਂਦਾ ਯਾਰ, ਆਪਾਂ ਨਹੀਂ ਜਾਂਦੇ ਕਿਸੇ ਦੇ।
ਪਹਿਲਾਂ ਭੈਣ ਦਾ ਯਾਰ ਤੇਰੇ ਯਾਰ ਦੀ ਸਿਰ ਪਾੜ ਕੇ ਆਵਾਂ ਮੈਂ ਜਾ ਕੇ।
ਨਹੀਂ ਪਾੜ ਕੇ ਆਉਣਾ, ਇਹੋ ਜਿਹੇ ਕੰਮ ਰਹਿਣ ਦੇ ਤੂੰ। ਪਹਿਲਾਂ ਹੀ 25,000 ਲਾ ਕੇ ਛੜਾਇਆ ਤੈਨੂੰ, ਕਿੱਲਾ ਡੂਢ ਰਹਿ ਗਿਆ, ਉਹ ਵੀ ਵਗਿਆ ਕੇ ਛੱਡੇਗਾ ਤੂੰ।
ਹੁਣ ਬੂਕਦੀ ਆ, ਦੇਖ ਲੈ ਕਿਵੇਂ ਹੁਣ ਰੋਂਦੀ ਆ, ਹੁਣ ਕਰਦੀ ਆ ਖੇਖਣ। ਰੋਲਾ ਰੋਲਾ ਕੋਈ ਚੱਕਰ ਨਹੀਂ ਮੈਨੂੰ। ਮੇਰੇ ਸਹੁਰੇ ਨੂੰ ਬੁਲਾਓ ਮਾੜਾ ਜਿਹਾ, ਉਹਨੂੰ ਦੱਸਾਂ ਕਰਤੂਤਾ।
ਪੁੱਤ ਉਹ ਤਾਂ ਅੰਦਰ ਪੈ ਗਿਆ ਜਾ ਕੇ, ਉਹ ਤਾਂ ਬੋਲਦਾ ਘੱਟ ਹੈਗਾ ਵਿਚਾਰਾ।
ਬੋਲਦਾ ਘੱਟ ਕਾਹਨੂੰ ਆ, ਉਹ ਵਿਚਾਰਾ ਜਾਣ ਕੇ ਨਹੀਂ ਬੋਲਦਾ, ਉਹਨੂੰ ਪਤਾ ਇੱਜ਼ਤਾਂ ਦੀ ਸਾਰ ਦਾ ਵੀ ਕੀ ਹੁੰਦੀ ਆ ਇੱਜ਼ਤ। ਤੂੰ ਉਹਨੂੰ ਥੱਲੇ ਲਾ ਰੱਖਿਆ, ਤੈਨੂੰ ਵੀ ਮੈਂ ਜਾਣਦਾ ਤੂੰ ਕਹੀ ਜੀ ਆ।
ਪੁੱਤ ਮੂੰਹ ਸੁਭਾ ਕੇ ਬੋਲ, ਐਵੇਂ ਨਾ ਵੱਧ ਘੱਟ ਬੋਲ।
ਹਾਂ, ਵੱਧ ਘੱਟ ਬੋਲ, ਬੋਲਣ ਜੋਕਰਾ ਛੱਡੀ ਨਹੀਂ ਵਿਚਾਰਾ, ਤਾਈਓ ਤਾਂ ਅੰਦਰ ਪੈ ਗਿਆ ਜਾ ਕੇ।
ਆ ਮੈਨੂੰ ਤਾਂ ਆਹ ਨਹੀਂ ਪਤਾ ਆ ਮੱਚਣਾ ਇਹ ਐ ਕਾ ਕੀ ਕਹਿੰਦੇ ਹੋ ਤੁਸੀਂ, ਆ ਐ ਕਰਦੇ ਹੋ ਜਿਹੜਾ। ਪੁੱਤ ਪ੍ਰੀਤ, ਆ ਕੀ ਹੈਗਾ ਜਿਹੜਾ ਐ ਪ੍ਰਾਹੁਣਾ ਕਰੀ ਜਾਂਦਾ, ਐ ਕਰਦੇ ਸੀ, ਇਹ ਕੀ ਕਰਦਾ ਸੀ ਕੋਈ?
ਬੀਬੀ ਮੈਨੂੰ ਕੀ ਪਤਾ ਕੀ ਆ, ਇਹਨੂੰ ਹੀ ਪੁੱਛ ਲੈ।
ਮੈਂ ਦੱਸ ਦਿੰਨਾ ਐ ਕੀ ਕਰਦੇ ਨੇ। ਰੋਜ਼ ਕਚਹਿਰੀਆਂ 'ਚ ਬੁਢਲਾਡੇ ਮੈਂ ਦੇਖਦਾ ਮੁੰਡੇ ਕੋਰਟ ਮੈਰਿਜਾਂ ਕਰਾਉਂਦੇ ਨੇ, ਜਿਹੜਾ ਇਲੂ ਇਲੂ ਕਰਦੇ ਨੇ ਆਏ ਲਵ ਜੂ ਲਵ ਜੂ ਬਨਾਸਰ ਬਾਗ 'ਚ 20 ਮੁੰਡੇ ਕੁੜੀਆਂ ਕਰਦੇ ਨੇ, ਉੱਥੇ ਕਰਦੇ ਨੇ ਆਏ। ਖਬਰਾਂ ਕਿਹਨੂੰ ਲਵ ਲੈਟਰ ਫੜਾਉਂਦੀ ਫਿਰਦੀ ਆ।
ਆਜੂ ਮੇਰੇ ਸਾਲ ਦਾ ਪਾ ਕੇ ਸੜੀ ਜੀ ਕੈਂਪਰੀ ਉਰੇ ਠਾ ਆਜੂ।
ਕਰਦਾ ਕੀ ਲੱਛਣ
ਬਾਰੀ ਮਿਲਿਆ ਕਰ ਉਹਨੂੰ, ਉਰੇ ਨਾ ਬਾੜੇ ਕਰ। ਜਿਹੇ ਜਿਹਾ ਆਪ ਇਹੋ ਜਿਹੇ ਯਾਰ ਉਹਦੇ।
ਐਵੇਂ ਦੁਸ਼ਮਣ ਮਾਰੀ ਜਾਂਦਾ।
ਹਾਂ, ਕੀ ਦੁੱਸਣ ਮਾਰਿਆ ਮੈਂ ਮਾੜਾ?
ਬਸ ਪ੍ਰਾਹੁਣਿਆ ਬਸ। ਉਹ ਬੀਬੀ ਤੂੰ ਚਾਹ ਪਾਣੀ ਧਰ ਜਾ ਕੇ।
ਧਰ ਚਾਹ ਪਾਣੀ ਪਿਆ ਦੀ ਚਾਹ ਪਾਣੀ।
ਉਹ ਪ੍ਰਾਹੁਣਿਆ ਸ਼ਾਂਤੀ ਭਾਅ ਨਾਲ ਵੀ ਗੱਲ ਕਰ ਲੈ, ਕਿਉਂ ਤੂੰ ਘਰ ਸਿਰ ਤੇ ਚੱਕਿਆ ਗਾ? ਨਾਲੇ ਸ਼ਾਂਤੀ ਭਾਅ ਨਾਲ ਗੱਲ ਦੱਸ ਹੋਈ ਕੀ ਆ?
ਹੋਣਾ ਕੀ ਆ ਯਾਰ, ਕਹਿੰਦੀ ਮੈਨੂੰ ਮਿਲਿਆ ਲਿਆ, ਚੱਲ ਮੈਂ ਕਿਹਾ ਚੱਲ ਮਿਲਿਆ ਲਿਆਉਣਾ, ਤੇਰੀ ਗੱਲ ਵੱਡੀ ਕਰਦਾ। ਰਤੀਏ ਤੋਂ ਤੁਰਿਆ ਮਿੰਟੂ, ਰਤੀਏ ਤੋਂ।
ਹਾਂ
ਉਹ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਸਾਰੇ ਸਲੂਟ ਮਾਰਨ। ਤੈਨੂੰ ਪਹਿਲਾਂ ਵੀ ਗੱਲ ਦੱਸੀ ਆ।
ਹਾਂ, ਪਟਵਾਰੀ ਆ ਉਹ ਤਾਂ ਫਿਰ ਤੂੰ।
ਪਟਵਾਰੀ ਕਿਉਂ ਮੌਜੂਦਾ ਮੁਰਸੀਆਂ ਮੈਂ ਪਟਵਾਰੀ ਦਾ ਉੱਤਦੀ ਨਹੀਂ ਪੈਣ ਦਿੰਦਾ ਕੋਈ ਗੱਲ, ਸਾਰੀਆਂ ਫਰਦਾਂ ਮਾਰਨਾ ਕੱਢ ਕੇ।
ਹਾਂ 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 ਹਾਂ।
ਜਦੋਂ ਉਰੇ ਆਇਆ ਸਾਜਰੀ ਤੋਂ ਕੇਲੇ ਲੈਤੇ, ਮੇਰਾ ਸਾਲਾ ਇੱਕ ਗਿੱਠਕ ਦਾ ਜਵਾਕ ਹੋਇਆ ਐ ਅੱਖਾਂ ਮਾਰੇ।
ਹੂੰ
ਮੈਂ ਚਲੋ ਉਦੋਂ ਚੁੱਪ ਕਰ ਗਿਆ, ਮਹਾ ਚੱਲ ਕੋਈ ਨਾ ਕੋਈ ਨਾ ਮਹਾ। ਉਦੋਂ ਬਾਅਦ ਜਦੋਂ ਪਿੰਡ 'ਚ ਵੜਿਆ, ਇੱਕ ਮੁੰਡੇ ਨੇ ਐ ਐ ਕਰਤਾ ਵੀ ਕੀ ਇਸ਼ਾਰਾ ਯਾਰ, ਐ ਐ ਕਰਨ ਕੀ ਮਤਲਬ ਆ? ਫਿਰ ਸਾਰੇ ਤਾਂਸ ਖੇਡਣ ਬੁੜੇ ਬੁੜਿਆਂ ਨੇ ਆਏ ਕੂਕਾਂ ਚੱਕਤੀਆਂ, ਕੀ ਚੱਕਰ ਆ ਬਈ ਇਹ? ਮੈਨੂੰ ਤਾਂ ਹੁਣ ਪਤਾ ਲੱਗਿਆ ਮਿੰਟੂ, ਹੁਣ ਪਤਾ ਲੱਗਿਆ ਕਿਉਂ ਚੁੰਨੀ ਚੜਾਵਾ ਕੀਤਾ ਤੀ, ਕਿਉਂ ਪੱਟ ਮੰਗਣੀ ਝੱਟ ਵਿਆਹ ਕੀਤਾ ਤੇ ਰਿਸ਼ਤੇਦਾਰ ਕਿਉਂ ਘੱਟ ਸੱਦੇ ਤੀ।
ਓਏ ਨਹੀਂ
ਚੁੱਪ ਕਰ ਜਾ ਓਏ, ਮੇਰੇ ਬੋਲ ਬੋਲਣਾ ਮੈਂ ਦੋ ਮਾਰੂ ਥਾਪੜਾ।
ਆ ਬੋਲਦਾ ਕਿਵੇਂ ਓਏ? ਨਹੀਂ
ਸਰ ਪਾੜ ਦੂੰ ਮੇਰੇ ਸਾਲੇ ਦਾ, ਸਾੜ ਤੇ ਮਾਰੂ। ਸੜਿਆ ਹੋਇਆ ਮਲੰਗ ਜੀ, ਹੱਥ ਜਾ ਕੇ ਮੈਂ ਚੱਕਦਾ, ਕੇਸ ਕਰੂ ਮੈਂ ਕੇਸ।
ਓਏ ਪ੍ਰਾਹੁਣਿਆ, ਕਿਉਂ ਤੁਸੀਂ ਦੁਖੀ ਕੀਤਾ ਯਾਰ?
ਹਾਂ,
ਇੱਕ ਹੋਰ ਬਦਮਾਸ਼ ਜੰਮ ਪਰ ਰੱਖਿਆ ਸਾਡੇ ਘਰੇ। ਤੂੰ ਬਹਿ ਜਾ, ਬਹਿ ਕੇ ਆਰਾਮ ਨਾਲ ਗੱਲ ਕਰ।
ਮਾਰਦਾ ਹਜੇ ਆਪਦਾ ਰੱਖੋ ਯਾਰ, ਚੱਕੋ ਮੋਟਰਸਾਈਕਲ ਚੱਕੋ ਆਪਦਾ, ਮੈਂ ਤਾਂ ਬੱਸ ਤੇ ਵਗ ਜੂ।
ਉਹ ਪ੍ਰਾਹੁਣਿਆ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਕੇ ਗੱਲ ਕਰ।
ਬੈਠਣ ਜੋਗਰਾ ਛੱਡਿਆ, ਘਰ ਚ ਹੱਥ ਕਿਵੇਂ ਪਾਉਂਦਾ?
ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਕਹਿੰਦਾ ਤੈਨੂੰ ਬਹਿ ਜਾ।
ਪਰਾਉਣਾ ਐਵੇਂ ਨਹੀਂ ਹੁੰਦਾ, ਜੇ ਰੁੱਸ ਗਿਆ ਪਰਾਉਣਾ ਸਾਰੇ ਪਿੰਡ ਤੋਂ ਸੂਤ ਨਹੀਂ ਆਉਂਦਾ, ਐਵੇਂ ਨਹੀਂ ਗਾਣੇ ਆਏ
ਐ ਫਿਰ ਸਾਡੇ ਪਿੰਡ ਵਾਲੇ ਸੂਤ ਵੀ ਕਰ ਦਿੰਦੇ, ਤੈਨੂੰ ਗੱਲ ਦੱਸਾਂ ਮੈਂ।
ਕਰ ਦਿੰਦੇ ਨੇ ਯਾਰ।
ਚੁੱਪ ਕਰ ਜਾ ਹੁਣ ਤੂੰ, ਮੈਨੂੰ ਗੱਲ ਕਰ ਲੈਣ ਦੇ ਕੁੜੀ ਨਾਲ।
ਤੁਸੀਂ ਆਪ ਕਰ ਲੈ ਯਾਰ।
ਸਹੀ ਸਹੀ ਦੱਸ ਕੁੜੀਏ, ਗੱਲ ਕੀ ਹੋਈ ਆ?
ਵੀਰੇ, ਸੱਚੀ ਸੌ ਲੱਗੇ, ਸੱਚੀ ਮੈਨੂੰ ਤੇਰੀ ਪੱਗ ਦੀ ਸੌ ਲੱਗੇ, ਇਹੋ ਜੀ ਕੋਈ ਗੱਲ ਨਹੀਂ। ਇਹ ਮੇਰੇ ਤੇ ਦੂਸ਼ਣ ਲਾ ਰਿਹਾ।
ਦੇਖ ਲੈ, ਹੁਣ ਤਾਂ ਪੱਗ ਦੀ ਵੀ ਸਹੁੰ ਖਾ ਗਈ ਮੇਰੀ।
ਯਾਰ ਯਾਰ ਮੈਂ ਕਿੱਥੇ ਝੂਠਾ?
ਪ੍ਰਾਹੁਣਿਆ, ਕੋਈ ਗਲਤ ਫਹਿਮੀ ਹੋਈ ਹੋਣੀ ਆ ਤੈਨੂੰ।
ਸਾਰੇ ਮੁਲਾਜ਼ਮਾਂ 'ਚ ਰਹਿਣਾ, ਅੱਖ ਪੜ ਲੈਂਦੇ ਆ ਮਿੰਟੂ, ਅੱਖ ਵੀ ਕੀ ਤੇ ਨੁਕਸਾ, ਐਵੇਂ ਨਹੀਂ ਰਜਿਸਟਰੀਆਂ ਕਰਦੇ ਉੱਥੇ।
ਵੀਰੇ, ਸੱਚੀ ਕਹਿ ਰਹੀ ਹਾਂ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਯਾਰ ਮੇਰਾ ਤਾਂ ਨਿਮੇੜ ਦੋ, ਮੈਂ ਤਾਂ ਜਾਨਾ, ਮੈਂ ਤਾਂ ਬੱਸ ਚੜ ਕੇ ਨਾ ਮੋਟਰਸਾਈਕਲ ਆ ਚੱਕੋ ਆਪਦੀ, ਜਿੱਥੇ ਵਿਆਹੁਣੀ ਆ ਵਿਆਹ ਦਿਓ, ਆਪਾਂ ਤੋਂ ਨਹੀਂ।
ਉਹ ਪ੍ਰਾਹੁਣੇ, ਐ ਥੋੜੀ ਨਿਬੜਦੀਆਂ ਹੁੰਦੀਆਂ ਨੇ। ਜਿਵੇਂ ਬਹਿ ਕੇ ਗੱਲ ਹੋਈ ਸੀ ਵਿਚੋਲਿਆਂ ਨੇ ਪੰਚਾਇਤ ਨਾਲ, ਉਵੇਂ ਗੱਲ ਐ ਉਹੀ ਨਿਬੜ ਜੂ ਕਿਤੇ।
ਪਿੱਛੇ ਸੱਦ ਲਾ ਵਿਚੋਲਣ, ਸੱਦ ਲਾ, ਮੈਂ ਤਾਂ ਉਹਨੂੰ ਦੱਸ ਸੱਦ ਲਾ, ਤੁਸੀਂ ਲਾ ਲਓ, ਮੈਂ ਕਿਉਂ ਲਾਵਾਂ, ਮੈਂ ਕਿਉਂ ਲਾਵਾਂ?
ਹਾਂ, ਸੱਦ ਵਿਚੋਲਿਆਂ ਨੂੰ, ਲਾ ਨੰਬਰ, ਲਾ ਨੰਬਰ।
ਲਾ ਲਾ, ਕਰ ਲਾ ਗੱਲ।
ਲੈ ਮੈਂ ਕਰਦਾ ਫੋਨ।
ਮੈਂ ਤਾਂ ਯਾਰ ਮੈਂ ਤਾਂ ਬਹੁਤ ਔਖਾ ਆ, ਮੈਂ ਤਾਂ ਬਹੁਤ ਅੱਜ ਦੇਖਿਆ ਬਾਈ ਸਿਸਟਮ ਬਹੁਤ ਖਰਾਬ ਆ ਹਾਲਾਤ।
ਚੱਲ ਹੁਣ ਚੁੱਪ ਕਰ ਇੱਕ ਮਿੰਟ, ਹੋਰ ਹੀ ਝੱਜੂ ਪਾ ਰੱਖਿਆ ਤੈਂ ਤਾਂ।
ਅੱਧੀ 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 ਰਾਤ ਤੱਕ ਫੋਨ ਤੇ ਲੱਗੀ ਰਹਿੰਦੀ ਆ, ਖਬਰ ਆ ਮੈਨੂੰ ਕੀ ਪਤਾ, ਕਹਿ ਦਿੰਦੀ ਆ ਮੈਂ ਤਾਂ ਗੇਮ ਖੇਡਦੀ ਆ।
ਇੱਕ ਮਿੰਟ ਚੁੱਪ ਕਰ। ਹੈਲੋ,
ਹੈਲੋ, ਮੁਲਾਜ਼ਮ ਬੰਦਾ ਮੈਂ।
ਹਾਂ ਚਿੰਦੇ, ਆ ਤੇਰੀ ਬੀਬੀ ਨੂੰ ਭੇਜੀ ਯਾਰ ਘਰੇ। ਉਹ ਕਾਹਨੂੰ ਯਾਰ, ਪ੍ਰਾਹੁਣਾ ਆਇਆ ਹੋਇਆ, ਮਾੜਾ ਜਿਹਾ ਜਲਦੀ ਭੇਜ ਦੇ। ਹਾਂ, ਹੁਣੀ ਆ ਜਾਏਗਾ, ਚੱਕ ਮੈਂ ਬੈਰੀ। ਹਾਂ, ਠੀਕ ਆ।
ਦਿਓ ਤੁਸੀਂ ਇੱਜ਼ਤ।
ਫਿਰ ਤੂੰ ਦੱਸ, ਤੇਰੀ ਸੇਵਾ 'ਚ ਕਦੇ ਕੋਈ ਕਮੀ ਛੱਡੀ ਐ?
ਇੱਕ ਮਿੰਟ, ਫੋਨ ਆ ਗਿਆ ਮੈਨੂੰ। ਹੈਲੋ, ਹਾਂ ਬਾਈ। ਉਹ ਯਾਰ ਹੋ ਜਾਊਗਾ ਇੰਤਕਾਲ, ਐਡੀ ਕਿੱਡੀ ਕੁ ਗੱਲ ਆ ਯਾਰ, ਕੋਈ ਨਾ ਹੋ ਜਾਊਗਾ। ਪੈਸੇ ਪੂਸੇ ਨਹੀਂ ਯਾਰ, ਪੈਸੇ ਪੂਸੇ ਦਾ ਕੋਈ ਰੌਲਾ ਨਹੀਂ ਹੈਗਾ। ਪਹਿਲਾਂ ਤੁਸੀਂ ਪੈਸੇ ਦੇ ਦਿੰਦੇ ਹੋ ਪਟਵਾਰੀ ਨੂੰ, ਫਿਰ ਉਹਦੀ ਕਰਕੇ ਰਿਕਾਰਡਿੰਗ ਤਾਹਾਂ ਚਾੜ ਦਿੰਦੇ ਹੋ। ਨਾ ਨਾ, ਪੈਸਿਆਂ ਪੂਸਿਆਂ ਦਾ ਕੋਈ ਚੱਕਰ ਨਹੀਂ, ਆਈ ਕਰਾ ਦੂੰਗਾ ਮੈਂ। ਚੰਗਾ, ਮੈਂ ਯਾਰ ਰੌਲੇ 'ਚ ਬੈਠਾ, ਫੇਰ ਗੱਲ ਕਰਾਂਗੇ। ਚੰਗਾ ਨਾਜਰਾ, ਚੰਗਾ। ਅੱਛਾ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਉਂ ਪੁੱਤ, ਨਾਨੀ ਠੀਕ
ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਮਾਮੀ, ਹੋਰ ਠੀਕ ਆ?
ਹੈ? ਹਾਂ, ਠੀਕ ਠਾਕ ਬੇਟਾ, ਤੂੰ ਦੱਸ।
ਆ ਜਾਓ, ਬਹਿ ਜਾਓ ਜੀ।
ਬਹਿ ਜਾ ਮਾਮੀ, ਉਰੇ ਬਹਿ ਜਾ।
ਹੋਰ ਭਾਈ, ਕਾਰੋਬਾਰ ਠੀਕ ਤੇ?
ਹਾਂ ਹਾਂ ਮਾਮੀ, ਸਾਰਾ ਵਧੀਆ, ਤੂੰ ਦੱਸ ਮਾਮੀ।
ਕਣਕ ਕੁਣਕ ਵਧੀਆ ਹੋ ਗਈ ਪੁੱਤ?
ਹਾਂ ਮਾਮੀ, ਕਣਕ ਵਧੀਆ ਹੋ ਗਈ, ਬਸ ਠੀਕ ਆ, ਰੱਬ ਦੀ ਮਿਹਰ ਆ।
ਡਿਊਟੀ ਕਿਵੇਂ ਚੱਲਦੀ ਹੈ?
ਵਧੀਆ ਚੱਲਦੀ ਆ ਮਾਮੀ, ਪਟਵਾਰੀ ਨਾਲ ਵਧੀਆ ਚੱਲੀ ਜਾਂਦਾ ਆਪਣਾ।
ਅੱਛਾ, ਅੱਜ ਛੁੱਟੀ ਲੈ ਕੇ ਆਏ ਬੇਟਾ?
ਹਾਂ ਹਾਂ, ਅੱਜ ਛੁੱਟੀ ਲੈ ਕੇ ਆਈ ਦੀ ਮਾਮੀ।
ਅੱਛਾ, ਠੀਕ ਹੈ ਬੇਟਾ।
ਹਾਂ,
ਕਾਹ ਤੋਂ ਫੋਨ ਕਰਿਆ ਤੀ ਤੈਂ?
ਇਹਨੂੰ ਹੀ ਪੁੱਛ ਲਓ ਜੀ ਕਾਹਤੋਂ ਕਰਿਆ ਤੇ।
ਦੱਸ ਪੁੱਤ, ਕਾਹ ਤੋਂ ਕਰਿਆ ਤੀ ਫੋਨ?
ਉਹ ਇਹ ਆਉਂਦੇ ਸੀਗੇ ਜੀ ਅੱਜ ਕਿਤੋਂ, ਆਪਣੇ ਮਿਲਣ ਆਉਂਦੇ ਸੀ ਆਪਾਂ ਨੂੰ।
ਅੱਛਾ।
ਉਹ ਆਪਣਾ ਬਾਹਮਣਾ ਦਾ ਮੁੰਡਾ ਨਹੀਂ ਹੈਗਾ, ਉਹਨੇ ਕਿਤੇ ਕੋਈ ਇਸ਼ਾਰਾ ਕਰਤਾ ਹੋਣਾ, ਪ੍ਰਾਹੁਣੇ ਨੂੰ ਹੋ ਗਈ ਗਲਤ ਫਹਿਮੀ।
ਅੱਛਾ। ਅੱਛਾ।
ਕਹਿੰਦਾ ਹਾਂ ਤੁਹਾਡੀ ਕੁੜੀ ਨੂੰ ਦੇਖ ਦੇਖ ਐ ਗਲਤ ਇਸ਼ਾਰੇ ਕਰਦਾਗਾ।
ਅੱਛਾ।
ਹੋਰ ਗੱਲ ਕੁਝ ਨਹੀਂ ਹੋਈ, ਉਦੋਂ ਦਾ ਹੀ ਬਲੱਡ ਵਧਾਈ ਫਿਰਦਾ ਇਹ।
ਅੱਛਾ।
ਮੈਂ ਕਿਹਾ ਚਲੋ ਫਿਰ ਤੁਹਾਨੂੰ ਬੁਲਾ ਲਾਂ ਸਿਆਣੇ ਬੰਦਿਆਂ ਨੂੰ।
ਅੱਛਾ, ਦੱਸ ਭਾਈ।
ਮਾਮੀ, ਗੱਲ ਸੁਣ ਲਾ ਮੇਰੀ, ਆਪਣੀਆਂ ਰਿਸ਼ਤੇਦਾਰੀ।
ਠੀਕ ਹੈ।
ਮੈਂ ਤਾਂ ਅੱਖਾਂ ਮੀਚ ਕੇ ਰਿਸ਼ਤਾ ਲੈ ਲਿਆ ਮਾਮੀ, ਜਦੋਂ ਤੈਂ ਕਿਹਾ, ਇੱਕ ਮੇਰੀ ਮਾਂ ਨੇ ਕਹਿਤਾ ਵੀ ਮਾਮੀ ਕਰਾਉਂਦੀ ਆ ਰਿਸ਼ਤਾ।
ਠੀਕ ਹੈ।
ਮਾਮੀ, ਤੈਂ ਕਰਿਆ ਮੇਰਾ ਨਾਲ ਧੋਖਾ, ਤੈਨੂੰ ਸੱਚੀ ਗੱਲ ਦੱਸਾਂ, ਮੈਂ ਤਾਂ ਕੁੜੀ ਦੀ ਝੱਟ ਦੇਣੇ ਪੜਤਾਲ ਕਰ ਲੈਂਦਾ ਵੀ ਕਹੀ ਜੀ ਆ। ਮੈਂ ਤਾਂ ਤੇਰੇ ਕਰਕੇ ਅੱਖਾਂ ਮੀਚ ਕੇ ਰਿਸ਼ਤਾ ਲੈਤਾ ਮਾਮੀ, ਕੁੜੀ ਸਹੀ ਨਹੀਂ ਹੈਗੀ ਉਹ।
ਮੂੰਹ ਸੰਭਾਲ ਕੇ ਬੋਲ ਮੁੰਡਿਆ, ਸਿਉਨੇ ਦਾ ਰੁਪਈਆ ਹੈ ਕੁੜੀ।
ਹਾਂ।
ਸੋਨੇ ਦਾ ਰੁਪਈਆ।
ਮੂੰਹ ਤੇ ਮਾਰੂੰਗੀ ਬੁੱਕਾ। ਮੈਂ ਕਿਹੜਾ ਕੁਛ ਖਾ ਲਿਆ ਸੋ ਤੋਂ ਲੈ ਕੇ? ਜਵਾਨੀ ਪਰ ਛਾਪ ਪਾਈ ਆ, ਜਦ ਮਰਜ਼ੀ ਲੈ ਜੀ ਆਪਦਾ।
ਲੈ ਜੀ।
ਪਰ ਸਾਡੀ ਕੁੜੀ ਨੂੰ ਐ ਨਾ ਬੋਲੀ।
ਹਾਂ, ਜੇ ਬੋਲੇ ਸੋਚ ਕੇ ਬੋਲੀ, ਮੈਂ ਤੈਨੂੰ ਦੱਸਾਂ।
ਹਾਂ,
ਹਾਂ ਮਿੰਟੂ, ਕਿੱਥੇ ਕੁੜੀ ਆਪਣੀ?
ਇੰਨੀ ਸੋਹਣੀ ਮੇਰੀ ਗਾਲ ਕੇ ਰੱਖਤੀ।
ਬੁਲਾ।
ਉਹ ਤਾਂ ਰੋਈ ਜਾਂਦੀ ਹੈ ਜੀ, ਮੈਂ ਲੈ ਕੇ।
ਰੋਂਦੀ ਕਾਹਤੋਂ ਆਹੋ?
ਲੈ ਰੋਵੇ ਨਾ, ਕਸੂਰ ਆ, ਰੋਊਗੀ।
ਕੋਈ ਕਸੂਰ ਨਹੀਂ, ਮੂੰਹ ਨਾ ਕਟਵਾ ਲਈ ਮੈਥੋਂ।
ਹਾਂ ਮਾਮੀ, ਤੂੰ ਵੀ ਇਹਨਾਂ ਨਾਲ ਰਲ ਗਈ, ਕੋਈ ਰਿਸ਼ਤੇਦਾਰੀ ਵਾਲਾ ਕਰਿਆ ਨਹੀਂ ਤਾਂ ਮੇਰੇ ਨਾਲ ਹਿਸਾਬ ਕਿਤਾਬ ਆ।
ਆਹੋ,
ਮਾੜਾ ਤਾਂ ਮੈਂ ਆ, ਮਾੜਾ ਦਾ ਮੱਥਾ ਤਾਂ ਮੇਰਾ ਟਣਕਿਆ ਹੋਇਆ ਜਿਹੜਾ ਇੱਕ ਮੇਰੀ ਮਾਂ ਨੇ ਕਹਿਤਾ। ਕਾਹਨੂੰ ਰਿਸ਼ਤੇਦਾਰ ਵੀ ਅੱਜ ਕੱਲ ਰਹੇ ਨਹੀਂ, ਸਾਂਪ ਦਾ ਹੋ ਗਿਆ ਮਾਮੀ ਨੂੰ।
ਜਿਹੜਾ ਮੂੰਹ ਚ ਆਉਂਦਾ ਉਹੀ ਬਕੀ ਜਾਂਦਾ ਮੇਰੀ ਕੁੜੀ ਨੂੰ, ਚੱਕ ਚੱਕ ਕੇ ਦੁਸ਼ਮਣ ਮਾਰਦਾ ਹੈ।
ਮਾਰਦਾ ਦੁੱਸਣਾ।
ਦੱਸ ਭਾਈ ਕੁੜੀਏ, ਕੀ ਹੋਇਆ?
ਕੁਛ ਨਹੀਂ ਹੋਇਆ ਮੰਮੀ,
ਤਾਂ ਹੀ ਕਹਿੰਦਾ ਕੁਛ ਇਹ।
ਮੈਨੂੰ ਤਾਂ ਪਤਾ ਨਹੀਂ।
ਪਤਾ ਕਿਉਂ ਨਹੀਂ ਜਿਹੜਾ ਨਹਿਰ ਤੇ ਆਇਆ ਕਰਿਆ ਦੀ, ਕਿਹਨੇ ਕਰਿਆ ਦੀ ਉਹ?
ਇਹ ਕੀ ਚੀਜ਼ ਹੁੰਦੀ ਹੈ? ਮੂੰਹ ਤੇ ਮਾਰੂੰਗੀ ਦੁਬਾਰੇ।
ਦੁਬਾਰੇ।
ਇਹ ਕੀ ਚੀਜ਼ ਹੁੰਦੀ ਹੈ?
ਮੈਨੂੰ ਨਹੀਂ ਪਤਾ, ਪੁੱਛ ਲੈ ਇਹਨੂੰ,
ਪਤਾ ਨਹੀਂ ਕੀ ਕਰੀ
ਐ ਕਰਦੇ ਨੇ ਮਿੰਟੂ ਅੱਗੋਂ।
ਪੁੱਛ ਲੈ ਮਾਮੀ ਇਹਨੂੰ, ਮੇਰੇ ਨਾਲ ਬਾਹਲੀ ਬਦਤਮੀਜ਼ੀ ਕਰਨ ਦੀ ਲੋੜ ਨਹੀਂ। ਮਾਮੀ ਆਪਦਾ ਕਟਾ ਕਟੀ ਕਰ ਲਓ, ਜਿਵੇਂ ਨਿਮੇੜ ਦੋ ਨਿਮੇੜ ਲਓ।
ਐ ਨਹੀਂ ਹੁੰਦੀ ਹੈਗੀ ਭਾਈ ਕਟਾ ਕੱਟੀਆਂ, ਐ ਕਿਵੇਂ ਹੋ ਜੂਗੀ?
ਹਾਂ
ਬੁਲਾ ਮਿੰਟੂ, ਤੇਰੇ ਤਾਏ ਨੂੰ, ਮੈਂਬਰ ਨੂੰ ਫੋਨ ਕਰਕੇ।
ਹਾਂ, ਬੁਲਾ ਲਾ, ਬੁਲਾ ਲਾ, ਕਿਹਨੂੰ ਮਰਜ਼ੀ ਬੁਲਾ ਲਓ ਯਾਰ, ਭਾਵੇਂ ਮੁੱਖ ਮੰਤਰੀ ਨੂੰ ਬੁਲਾ ਲਓ ਅੱਜ। ਆਪਾਂ ਤਾਂ ਗੱਲ ਸਿੱਧੀ ਆ।
ਐ ਨਹੀਂ ਨਿਬੜਦਾ ਨਾਲੇ।
ਹਾਂ, ਫਿਰ ਮੈਂ ਮਾੜਾ ਹੋ ਗਿਆ ਮਾਂ
ਤੂੰ ਨਾ ਡਰੀ ਕੁੜੀਏ, ਤੇਰੇ ਕਹਿਣੀ ਆ ਮੈਂ, ਐ ਡਰਨ ਵਾਲੀ ਨੀ ਗੀ।
ਸਾਡੇ ਬਾਰੇ ਨਹੀਂ ਮਾਮੀ।
ਮੈਂ ਵੀ ਬਾਪ ਦੀ ਧੀ ਆ ਜੰਮੀ ਹੋਈ।
ਉਹ ਇੱਕ ਮਿੰਟ
ਹਾਂ,
ਆਹੋ,
ਪ੍ਰਾਹੁਣਾ ਚੁੱਪ। ਹੈਲੋ, ਸਤਿ ਸ਼੍ਰੀ ਅਕਾਲ ਤਾਇਆ ਜੀ, ਹੋ ਠੀਕ ਹੋ ਜੀ? ਘਰੇ ਆ ਕੇ ਜਾਓ ਜੀ ਮਾੜਾ। ਹਾਂ ਜੀ, ਉਹ ਪ੍ਰਾਹੁਣਾ ਆਇਆ ਜੀ ਆਪਣਾ। ਹਾਂ ਜੀ ਹਾਂ, ਸੌਖੇ ਆ, ਬਸ ਮਾੜਾ ਜਿਹਾ ਆ ਜਾਓ ਤੁਸੀਂ।
ਮੈਂ ਤਾਂ ਭਾਈ ਗੋਡੇ ਜਿਹੇ ਨੇ ਬਹੁਤ ਤੰਗ ਕਰ ਰੱਖਿਆ। ਹਾਏ, ਕਿਵੇਂ ਖੈਰ ਸੁੱਖ ਹੈ?
ਬਸ ਖੈਰ ਸੁੱਖੀ ਆ ਤਾਇਆ ਜੀ।
ਹੈਂ, ਮੈਂਬਰ ਨਹੀਂ ਬਿਠਾ ਰੱਖੀ ਹੈ?
ਹੋਰ ਬਸ ਅੱਜ ਮਾੜਾ ਜਿਹਾ ਪ੍ਰਾਹੁਣਾ ਤੱਤਾ ਹੋ ਗਿਆ ਜੀ, ਮੈਂ ਕਿਹਾ ਚੱਲ ਬੁਲਾ ਲਈਏ।
ਹਾਏ, ਕਿਉਂ, ਕੀ ਗੱਲ ਹੋ ਗਈ?
ਪੁੱਛ ਹੀ ਲਓ ਜੀ ਤੁਸੀਂ ਆਪ ਹੀ।
ਤੁਸੀਂ ਦੱਸ ਦਿਓ ਬਾਈ, ਮੈਂ ਕੀ ਦੱਸੂ?
ਆ ਤੂੰ ਦੱਸ ਪ੍ਰਾਹੁਣਿਆ ਹੁਣ
ਇਹਨਾਂ ਨੂੰ ਪੁੱਛ ਲਓ ਜੀ, ਮੈਂ ਕੀ ਦੱਸੂ? ਮੈਂ ਸੋਹਣਾ ਲੱਗਦਾ ਦੱਸਦਾ?
ਫੇਰ ਦੱਸ ਦੇ ਤਾਂ ਕੀ ਆ, ਹੁਣ ਸਾਰਿਆਂ ਨੂੰ ਮੈਂ ਹੀ ਦੱਸੀ ਜਾਵਾਂ? ਦੱਸ ਮਾੜਾ ਜਿਹਾ ਆਪ ਵੀ।
ਤੂੰ ਦੱਸ ਦੇ ਭਾਈ, ਤੂੰ ਦੱਸ ਦੇ।
ਚੱਲ ਤੂੰ ਦੱਸ ਦੇ ਮੈਂਬਰ ਨਹੀਂ, ਕੀ ਹੋ ਗਿਆ?
ਹੋਣਾ ਕੀ ਤੀ ਲਾਣੇਦਾਰਾ, ਤੂੰ ਹੀ ਪੁੱਛ ਲੈ ਕੀ ਹੋਇਆ।
ਆ ਤੁਸੀਂ ਤਾਂ ਕੋਈ ਨਹੀਂ ਦੱਸਦਾ। ਹਾਂ ਦਾ ਹਾਂ,
ਮੈਂ ਦੱਸਦਾ ਜੀ। ਅੱਜ ਮੈਨੂੰ ਕਹਿੰਦੀ ਮਲਿਆ ਲਿਆ, ਮੈਂ ਕਿਹਾ ਚੱਲ ਮਲਿਆ ਲਿਆਉਣਾ ਕੋਈ ਨਾ।
ਹੱਕ ਬਣਦਾ ਭਾਈ, ਧੀ ਭੈਣ ਹੈ। ਹੈਂ?
ਰਤੀਏ ਤੋਂ ਆਇਆ ਜੀ, ਰਤੀਏ ਤੋਂ ਜਦੋਂ ਤੁਰਿਆ ਕਿਸੇ ਨੇ ਕੋਈ ਇਸ਼ਾਰਾ ਨਹੀਂ ਕੀਤਾ।
ਹਾਂ ਹਾਂ ਹਾਂ,
ਸਾਜਲੀ ਤੋਂ ਕੇਲੇ ਲੈਤੇ ਨੇ, ਇੱਕ ਮੇਰਾ ਸੜਾ ਗਿੱਠਕ ਦਾ ਅਸਾਰੇ ਘਰੇ।
ਅੱਛਾ, ਹੂੰ,
ਮੈਂ ਕਿਹਾ ਚੱਲ ਕੋਈ ਨਾ, ਗਲਤਫਹਿਮੀ ਹੋ ਜਾਂਦੀ ਆ।
ਹਾਂ ਹਾਂ
ਪਿੰਡ ਚ ਆ ਗਏ ਜੀ, ਜਦੋਂ ਪਿੰਡ ਚ ਐਂਟਰ ਹੋਏ ਨਾ, ਆਏ ਆਏ ਕਰਨ ਮੁੰਡੇ ਇਹਦੇ ਕਨੀ, ਕੀ ਹੱਕ ਬਣਦਾ?
ਹਾਂ, ਕੌਣ ਆ, ਕੌਣ ਕਰਦਾ ਏ?
ਖਬਰਾਂ ਕਰਨ ਤੇ ਮੈਂ ਕੀ ਜਾਣਦਾ, ਕਹਿੰਦੀ ਮੇਰੇ ਨਾਲ ਪੜਦਾ ਸੀ। ਜਦੋਂ ਹੋਰ ਗਾਹਾਂ ਬੰਦੇ ਸੱਥ 'ਚ ਸਾਰੇ ਬੰਦੇ ਆਏ ਆਏ ਕਰਨ, ਕੀ ਗਲਤ ਸਾਰੇ ਕਰਦੇ ਆ, ਕਿਹਦੇ ਨਾਲ ਗਲਤ ਹੈ?
ਮਾੜੀ ਗੱਲ ਆ ਭਾਈ ਇਹ ਤਾਂ। ਕੀ ਹੋ ਗਿਆ ਭਾਈ ਕੁੜੀਏ, ਤੂੰ ਦੱਸ, ਕੋਈ ਗਲਤ ਮਲਤ ਗੱਲ ਹੋ ਗਈ ਭਾਈ?
ਤਾਇਆ ਜੀ, ਇਹੋ ਜਿਹਾ ਤਾਂ ਕੁਛ ਨਹੀਂ ਹੈਗਾ।
ਹਾਂ,
ਇਸ਼ਾਰੇ ਕੌਣ ਕਰਦਾ ਤੀ ਉਹ ਦੱਸ ਕੀ ਗੱਲ ਤੀ?
ਚੱਲ ਹੁਣ ਤੂੰ ਤੱਤਾ ਨਾ ਖਾ ਪ੍ਰਾਹੁਣਿਆ, ਕੋਈ ਨਾ, ਅਸੀਂ ਕੁੜੀ ਨਾਲ ਗੱਲਬਾਤ ਕਰਦੇ ਆ, ਤੇਰਾ ਤਸੱਲੀ ਕਰਾ ਕੇ ਭੇਜਾਂਗੇ।
ਮੇਰਾ ਵਧਿਆ ਪਿਆ ਬਲੱਡ ਯਾਰ।
ਕੋਈ ਨਾ ਕੋਈ ਨਾ, ਠੰਡਾ ਪਾਣੀ ਪਿਆ ਓਏ ਪ੍ਰਾਹੁਣੇ ਨੂੰ ਲਿਆ।
ਪਿਆ ਮੈਂ ਨਹੀਂ, ਬਸ ਬਸ ਯਾਰ, ਲੋੜ ਨਹੀਂ ਯਾਰ ਮੇਰੇ।
ਤੂੰ ਕਿੱਥੇ ਕਰਿਆ ਤੇ ਭਾਈ ਤੈਨੂੰ ਐ ਕੀ ਕਰਿਆ ਤੀ ਦੱਸੀਓ ਕਿਵੇਂ ਤੈਨੂੰ ਤਾਂ ਕਰਨਾ ਹੀ ਆਉਂਦਾ।
ਬਾਈ ਆਏ ਆਏ ਕਰਿਆਗਾ ਮੇਰੇ ਕਨੀ ਤਾਂ।
ਉਹ ਕੀ ਹੁੰਦਾ?
ਮੈਨੂੰ ਨਹੀਂ ਪਤਾ ਜੀ, ਮੈਨੂੰ ਕੀ ਪਤਾ ਕੀ ਹੁੰਦਾ, ਇਹਨੂੰ ਪੁੱਛੋ ਜੀ, ਇਹਨੂੰ ਪੁੱਛੋ ਕੁੜੀ ਨੂੰ ਕੀ ਹੁੰਦਾ।
ਅਸਤਾ ਅਨਪੜ੍ਹ ਆ, ਜਦ ਆਏ ਉਦੋਂ ਆਹੀ ਕਰੀ ਜਾਂਦਾ, ਆਹੀ ਕਰਦਾ,
ਉਹ
ਨਹੀਂ ਕਰੀ।
ਛੋਟੀ ਕੁੜੀ ਪੜੀ ਹੋਈ ਆਈ, ਇਹਨੂੰ
ਸਾਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਚੱਲ ਭਾਈ ਤੂੰ ਛਿੰਦਰੇ ਤੂੰ ਨਾ ਬੋਲ ਭਾਈ, ਮੈਂ ਕਰਦਾ ਗੱਲ।
ਪੁੱਛ ਲਓ। ਮੈਂ ਸੋਹਣਾ ਲੱਗ।
ਐ ਮੇਰੀ ਗੱਲ ਸੁਣ ਭਾਈ, ਹੈ ਇਹ ਕੁੜੀ ਨੂੰ ਆਪਾਂ ਭਾਈ ਮੋਟਰਸਾਈਕਲ ਤੇ ਬਿਠਾ ਕੇ ਲੈ ਚੱਲਦੇ ਆ ਪਿੰਡ 'ਚ, ਹੈ ਮੈਂ ਚੱਲਦਾ ਨਾਲ ਤੁਹਾਡੇ, ਹੈ ਦੇਖਦੇ ਆ ਕਿਹੜਾ ਕੁੜੀ ਨੂੰ ਕੋਈ ਜੇ ਕੋਈ ਐ ਕਰੂਗਾ ਗਲਤ ਮਲਤ ਇਸ਼ਾਰਾ ਕਰੂ ਭਾਈ, ਫਿਰ ਸਾਡੇ ਪਿੰਡ ਦਾ ਕੰਮ ਅਸੀਂ ਸੁਲਝ ਲਾਂਗੇ ਆਪੇ।
ਹਾਂਜੀ, ਬਿਠਾ ਲਓ, ਹਾਂ ਪਤਾ ਕਰ ਲਓ, ਲੈ ਚੱਲੋ। ਮੈਨੂੰ ਨਹੀਂ ਪਤਾ ਜੀ, ਕੁਛ ਮਰਜ਼ੀ ਕਰੋ।
ਹੈ
ਜਦੋਂ ਦਾ ਮੈਂ ਜੀ ਅੰਦਰ ਐਂਟਰ ਹੋਇਆ, ਆਏ ਆਏ ਕੋਈ ਆਏ ਆਏ ਕੋਈ ਹੂ ਆਏ ਆਏ ਕੂਕਾ
ਚੱਲ ਕੋਈ ਨਾ ਭਾਈ,
ਆ ਲੋ ਤਾਇਆ ਜੀ, ਪਾਣੀ ਪੀ ਲਓ ਤੁਸੀਂ ਵੀ।
ਮਾਰ ਮਾਰ ਕਰਦੇ ਨੇ, ਕੀ ਗੱਲ ਆ?
ਕੋਈ ਨਾ, ਲੈ ਲੈ,
ਉਹ ਬੱਸ ਪਰੋਣੇ ਲੈ ਫੜ ਪਾਣੀ ਪੀ।
ਜੇ ਗਲਤ ਤੀ
ਉਹ ਬੱਸ
ਕੋਈ ਨਾ ਕੋਈ ਨਾ
ਤਾਂ ਹੂ
ਪਾਣੀ ਪੀ।
ਕੋਈ ਨਾ ਭਾਈ, ਪਾਣੀ ਪੀ
ਤਾਂਹੀਓ ਤਾਂ ਮਿੰਟ 'ਚ ਵਿਆਹ
ਆ
ਪਾਣੀ ਪੀ।
ਕਰਾਤਾ, ਉਦੋਂ ਤਾਂ ਮਾਮੀ ਨੇ ਵੀ ਨਹੀਂ ਦੱਸਿਆ।
ਲੋ ਤਾਇਆ ਜੀ,
ਉਹ ਕੋਈ ਨਾ ਭਾਈ, ਕੋਈ ਨਾ,
ਚੱਲ ਮਾਮੀ ਨੇ ਕੀ ਬਾਹਲਾ ਕੁਛ ਲੈ ਲਿਆ ਤੇਥੋਂ?
ਹੈ
ਹਾਂ ਲੈ ਆਏ ਮਾਮੀ, ਰਿਸ਼ਤੇਦਾਰੀ ਆਪਦੀ ਥਾਂ।
ਮੂੰਹ ਕੁੱਟ ਦੂੰਗੀ ਮੈਂ ਤੇਰਾ, ਜ਼ਿਆਦੇ ਬੋਲਦਾ ਹੈ। ਲੈ ਜੀ ਆਪਦੀ ਛਾਂਪ।
ਹਾਂ, ਮੈਂ ਤਾਂ ਮੇਰੀ ਮਾਂ ਕਰਕੇ ਕਰ ਲਿਆ।
ਚੱਲ ਕੋਈ ਨਾ, ਤੂੰ ਐ ਕਰ
ਬਾਹਲੀ ਬੋਲਣ ਲੱਗਿਆ, ਮੂੰਹ ਸੰਭਾਲ ਕੇ ਨਹੀਂ
ਤੋੜ ਲਿਆ ਬਾਈ ਪਾਣੀ?
ਬਸ, ਤੂੰ ਮੋਟਰਸਾਈਕਲ ਕੱਢ ਆਪਣਾ,
ਬੋਲਦਾ।
ਹਾਂ ਮੈਂ ਮੋਟਰਸਾਈਕਲ ਕੱਢ।
ਹੈ ਤੂੰ ਐ ਕਰ ਭਾਈ, ਕੁੜੀ ਨੂੰ ਬਿਠਾ ਮਗਰ,
ਨੇੜਾ ਕਰਕੇ ਹਟਾ।
ਬਿਠਾ ਲਓ ਜੀ, ਪਰਖਣਾ ਪਰਖ ਲਓ, ਚਲੋ ਮੇਰੇ ਨਾਲ
ਹੈ ਜੇ ਕਿਸੇ ਨੇ ਭਾਈ ਕੁੜੀ ਨੂੰ ਗਲਤ ਮਲਤ ਇਸ਼ਾਰਾ ਕਰਿਆ ਫਿਰ ਸਾਡੇ ਪਿੰਡ ਦਾ ਕੰਮ ਹੈ, ਪੰਚਾਇਤ ਬੁਲਾ ਕੇ ਅਸੀਂ ਧੌੜੀ ਲਾ ਦਾਂਗੇ ਭਾਈ। ਹੈ ਚਲੋ ਫਿਰ ਇਹ ਤਾਂ ਹੁਣੀ ਐਂ ਪਤਾ ਲੱਗੂ ਕਿਹਨੇ ਕਰਿਆ, ਨਾ ਤਾਂ ਕੋਈ ਸਿਆਣ ਚਾਵੇ ਨਾ ਕਰੇ।
ਚਲੋ ਜੀ, ਮੇਰੇ ਬਾਲਾ ਟਾਈਮ ਨਹੀਂ, ਪਟਵਾਰੀ ਮੇਰਾ ਫੋਨ ਕਰੀ ਜਾਂਦਾ, ਤੜਕੇ ਰਜਿਸਟਰੀਆਂ ਕਰਨੀਆਂ ਨੇ ਸੀ।
ਚੱਲ ਭਾਈ ਵਗ ਜਾ, ਆਪਣੇ ਘਰੇ ਜਾ।
ਚੱਲ ਭਾਈ ਆ ਜਾ ਭਾਈ ਕੁੜੀਏ।
ਆ ਜਾ ਮਾਮੀ,
ਆ ਮਿੰਟੂ ਆਇਆ ਓਏ,
ਚੱਲ
ਤੂੰ ਵੀ ਆ ਜੀ ਹੁਣ।
ਓ ਮਿੰਟੂ।
ਹਾਂ
ਇੱਕ ਤਾਂ ਭਾਈ ਮੇਰਾ ਗੋਡਾ ਦੁਖਦਾ, ਤੁਰਿਆ ਨਹੀਂ ਜਾਂਦਾ ਮੇਤੋਂ।
ਪਤਾ ਲੱਗ ਜੂ ਹੁਣ।
ਕੋਈ ਨਾ, ਆਪਦੀ ਛਾਂਪ ਲੈ ਜੀ।
ਆਏ
ਤੇਰੀ ਮਾਂ ਕਹਿੰਦੀ ਤੀ, ਤੇਰੀ ਮਾਂ ਨੂੰ ਵੀ ਨਾਲ ਆ ਜਾ ਭਾਈ, ਤੂੰ ਵੀ ਆ ਜਾ ਨਾਲ ਹੁਣ।
ਓਏ ਕਾਹਨੂੰ ਭਾਈ ਤੁਸੀਂ ਕਲੇਸ਼ ਕਰਦੇ ਹੋ,
ਉਹ ਚੱਲ ਬੱਸ ਪਰੋਣੇ ਆ ਜਾ, ਹੁਣ ਆਪਾਂ ਦੇਖ
ਨਾ ਨਾ ਬੁਲਾ,
ਆਪਾਂ ਦੇਖ ਲੈਂਦੇ ਆ ਭਾਈ ਕੌਣ ਕਰਦਾ ਕੁੜੀ ਨੂੰ ਐ।
ਲੈਂਦੇ ਆ।
ਮੇਰੇ ਗਲ 'ਚ ਹੱਥ ਪਾਉਂਦਾ ਤੇ ਉਹਨੂੰ ਬੁਲਾ ਲਓ ਬਾਹਰੇ।
ਕੋਈ ਨਾ ਭਾਈ, ਤੂੰ ਮੈਂਬਰ ਨਹੀਂ ਉਰੀ ਰਹੀ ਵਾਲੇ ਹੈ।
ਓਏ ਕੋਈ ਨਹੀਂ, ਦੂਰੀ ਨਹੀਂ ਬਈ, ਮੈਂ ਆਉਣਾ।
ਆਹੋ।
ਚੱਲ ਚੱਲ
ਓਏ
ਲੈ, ਇਹ ਤਾਂ ਇਹਦੇ ਨਾਲ ਵੀ ਗਲਤ ਆ, ਲਿਖਿਆ ਕੇ ਲੈ ਲਓ ਮੈਥੋਂ।
ਚੱਲ
ਮੈਂਬਰ ਵੀ ਆਇਆ ਕਰੀ ਜਾਂਦਾ ਓਏ, ਸ਼ਰਮ ਕਰ ਓਏ ਮੈਂਬਰ, ਇਹਦੇ ਨਾਲ ਗਲਤ ਆ ਓਏ।
ਭਾਈ ਮੈਂਬਰਾ ਕਿੱਥੋਂ ਪ੍ਰਾਹੁਣਾ ਲੱਭ ਲਿਆ
ਓਏ ਉਹਦਾ ਹਾਣ ਪ੍ਰਵਾਨ ਤੀ, ਮੈਂਬਰ ਵੀ ਆਏ ਕਰੀ ਜਾਂਦਾ, ਲੈ ਇਹਦੇ ਨਾਲ ਗਲਤ ਆ ਮੈਂਬਰਾ। ਹਾਏ
ਮੇਰੇ ਆ ਸਾਲਕਣੇ, ਲਾਈਟ ਨੂੰ ਕਹਿਣਾ ਮੈਂ ਤਾਂ ਵੀ ਆ ਬੰਦ ਕਰ ਲੈ ਤੇਰੀ ਭਣੋ।
ਤੜਕੇ ਦਾ ਤੂੰ ਹੀ ਦੂਸਣ ਲਾਈ ਜਾਂਦਾ ਓਏ, ਹੈ ਸਾਡੀ ਕੁੜੀ ਓਏ ਲੈ
ਹੈ
ਮੈਂ ਕੀ ਕਹਿੰਦਾ?
ਆ ਫੜ ਲੈ ਬੱਟੇ ਨੂੰ ਫੜ ਆ ਫੜੀ ਮਾਸੀ ਆ ਜਾ।
ਅੱਛਾ
ਆ ਦੇਖ ਲਓ ਭਾਈ, ਇਹਦਾ ਲਾਈਟ ਨੂੰ ਕਰਦੇ ਤੇ ਲੋਕ ਆਪਣੇ ਪਿੰਡ ਵਾਲੇ ਹੈ।
ਆਏ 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 ਆਏ, ਮਾਫ ਕਰ ਦੇ ਮਾਮੀ, ਮਾਮੀ ਮਾਫ ਕਰ ਦੇ ਮੈਨੂੰ। ਆ ਮੈਨੂੰ ਨਹੀਂ ਪਤਾ ਸੀ ਤੁਹਾਡੇ ਪਿੰਡ 'ਚ ਲਾਈਟ ਆਏ ਬੰਦ ਕਰਾਉਂਦੇ ਨੇ।
ਉਹ ਚਲੋ ਭਾਈ ਸਿੰਦਰੋ।